ਸੁਣੋ ਜੇ ਤੁਸੀਂ ਜਾਣਦੇ ਹੋ ਜਾਇਦ ਚਾਹੇ ਇੱਕ ਹੀ ਮੁੱਦਾ ਵਾ ਜਿਹੜਾ ਹੈਡਲਾਈਨ ਬਣਿਆ ਆ ਬੜੇ ਬੜੇ ਚੈਨਲਾਂ ਦੀ ਜਿਹੜੀ ਬਹਿਸ ਹੋ ਰਹੀ ਆ ਉਹ ਡਾਂਸਰ ਸਟੇਜ ਦੇ ਨੱਚ ਰਹੀ ਆ ਤਾਂ ਦੋਨਾਂ ਦੇ ਵਿੱਚ ਬਹਿਸ ਹੋਈ ਆ ਕਿਵੇਂ ਦੇਖਦੇ ਚੁੱਤੋਂ ਮਾੜੀ ਗੱਲ ਸਾਡੇ মিডিਆ ਦੀ ਪੰਜਾਬ ਦੇ মিডিਆ ਦੀ ਭਰਾਓ ਗੋਦੀ মিডিਆ ਦੇ ਵੀ ਰਿਕਾਰਡ ਤੋੜਦੇ ਤੁਸੀਂ ਦੇ ਉਹ ਤੇ ਇੱਕ ਤਰਫਾ ਕੰਮ ਕਰਦੇ ਸੀ ਤੁਸੀਂ ਤੇ ਮਤਲਬ ਹਾਦੀ ਕਰਤੀ ਤੋਬਾ ਮੈਂ ਦੇ ਨਾ ਕੰਨ ਫੜ ਕੇ ਤੁਹਾਡੇ ਗੜੀ ਹੱਥ ਜੋੜਦਾ ਵੀ ਮੈਨੂੰ ਨਹੀਂ ਪਤਾ ਸੀਗਾ ਵੀ ਇੱਥੋਂ ਤੱਕ ਵੀ ਸਾਡੇ ਪੰਜਾਬ ਦਾ ਮੀਡੀਆ ਆ ਜਾਂਦਾ ਮੈਂ ਕਿਹੜਾ ਮੁੱਦਾ ਹੈ ਇਹ ਕੁਝ ਕੰਮ ਤੇ ਰੋਜ਼ ਵਿਆਹਾਂ ਚ ਹੁੰਦੇ ਪੰਜਾਬ ਦੇ ਧਿਆਨ ਹੀ ਲੋਕਾਂ ਦੇ ਇਹ ਬੰਨੇ ਲਾ ਦੋ ਕੋਈ ਸਿੱਖਿਆ ਦੇਣ ਵਾਲਾ ਕੰਮ ਹੈ ਉਹਨੇ ਵੀ ਗੱਡੀਆਂ ਕੁਛ ਕਹਤਾ ਉਹਨੇ ਵੀ ਕਹਤਾ ਤੇ ਉਹਨੂੰ ਚੁੱਕ ਕੇ ਆਪਾਂ ਮਤਲਬ ਇਹ ਹਸਾਬ ਨਾਲ ਪੇਸ਼ ਕੀਤਾ ਵੀ ਜੇ ਤਾਂ ਨਾ ਬਹੁਤ ਇੱਥੇ ਤਾਲਿਬਾਂ ਦਾ ਟੈਕ ਨਹੀਂ ਹੋ ਗਿਆ ਹੁੰਦਾ ਵੀ ਬੋਡੀ ਤਗੜੀ ਜੰਗ ਲਾਗੀ ਤੇ ਸਾਰੀ ਦੁਨੀਆ ਹੀ ਖਤਮ ਹੋ ਚਲੀ ਉਹ ਯਾਰ ਪੰਜਾਬ 'ਚ ਹੋਰ ਬੜੇ ਮੁੱਦੇ ਆ ਕੀ ਗੱਲ ਤੁਹਾਨੂੰ ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਆ ਉਹ ਨਹੀਂ ਨਜ਼ਰ ਆਏ ਤੁਹਾਨੂੰ ਜਿਹੜੇ ਨੌਜਵਾਨ ਇਥੋਂ ਵਿਦੇਸ਼ਾਂ ਦੀ ਧਰਤੀ ਤੇ ਜਾਣਦੇ ਆ ਛੱਡ ਛੱਡ ਕੇ ਪੰਜਾਬ ਨੂੰ ਨਹੀਂ ਚਿਤੇ ਆਉਂਦੇ ਤੁਹਾਨੂੰ ਉਹ ਨਹੀਂ ਚਿਤੇ ਆਉਂਦੇ ਜਿਹੜੇ ਵਿਚਾਰੇ ਅੱਜ ਵੇਖੋ ਸਵੇਰੇ ਆਪਣਾ ਘਰ ਦਾ ਗੁਜ਼ਾਰਾ ਚਲਾਉਣ ਲਈ ਰੋਟੀ ਕਬਾਉਂਦੇ ਸ਼ਾਮਾਂ ਨੂੰ ਪਤਾ ਨਹੀਂ ਉਹਨਾਂ ਨੂੰ ਰੋਟੀ ਘਰ ਪੱਕਣੀ ਕਿ ਨਹੀਂ ਪੱਕਣੀ ਕਦੀ ਤੁਹਾਨੂੰ 90 90 ਸਾਲਾਂ ਦੇ ਬਜ਼ੁਰਗ ਨਹੀਂ ਰਿਕਸ਼ਾਂ ਵਾਲੇ ਦਿਖੇ ਸੜਕਾਂ ਤੇ ਕਦੀ ਉਹ ਨਹੀਂ ਦਿਖੇ ਜਿਹੜੇ ਵਿਚਾਰੇ ਵਿਆਜ ਦੇ ਥੱਲੇ ਆ ਕੇ ਇਨਾ ਕਿ ਬੈਂਕਾਂ ਵਾਲਿਆਂ ਨੇ ਉਹਨਾਂ ਨੂੰ ਮਾਰਤਾ ਭੀ ਅੱਜੋ ਘਰੋਂ ਬੇਕਾਰ ਹੋ ਗਏ ਤੇ ਕਦੀ ਜਿਹੜੇ ਤੁਹਾਨੂੰ ਨਹੀਂ ਦਿਖੇ ਜਿਨ੍ਹਾਂ ਨੇ ਮਾਂ ਪਿਓਾਂ ਨੂੰ ਲੋਕਾਂ ਨੇ ਘਰੋਂ ਬੇਕਾਰ ਕਰਤਾ ਤੇ ਜਿਹੜੇ ਸੜਕਾਂ ਤੇ ਅੱਜ ਵਿਚਾਰੇ ਰਹਿ ਕੇ ਗੁਜ਼ਾਰਾ ਕਰਨ ਹੈ ਉਹ ਨਹੀਂ ਚਿੱਤੇ ਆਏ ਕਿਹੜੇ ਵਿਆਜੇ ਕੰਮ ਨਹੀਂ ਹੁੰਦੇ ਇਹ ਕੋ ਨਵਾਂ ਕੰਮ ਹੋਣਾ ਵਾ ਐਡੀ ਇੱਕ ਗੱਲ ਨੂੰ ਐ ਕਿਆ ਵੀ ਆਓ ਚੱਲੀਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਪੁੱਤ ਡਿੱਗਨ ਦੀ ਕਕਾਰ ਤੇ ਜਾਵੇ। ਨਹਿਰ ਤਾਰਾਂ ਵਾਲਾ ਪੁਲ ਜਿਹੜਾ ਵਾ ਗੰਦੇ ਨਾਲੇ ਦਾ ਰੂਪ ਲੈ ਗਿਆ ਜਿੱਥੋਂ ਪਵਿੱਤਰ ਸਰੋਵਰਾਂ ਨੂੰ ਚਲ ਜਾਂਦਾ ਆ ਜਾਉਂਦਾ। ਇੰਡੀਆ ਗੇਟ ਜਿਹੜਾ ਉਹ ਡਿੱਗਨ ਦੀ ਕਕਾਰ ਤੇ ਇਨਾ ਬੁਰਾ ਹਾਲ ਆ। ਸਾਸ ਸਿੰਘ ਰਾਮਗੜੀਆ ਪਾਰਕ ਦਾ ਇਨਾ ਬੁਰਾ ਹਾਲ ਆ। ਵੱਲੇ ਮੰਡੀ 'ਚ ਵੇਖੋ ਜਾ ਕੇ ਤੇ ਡੀਟੀਓ ਦਫ਼ਤਰ 'ਚ ਵੇਖੋ ਜਾ ਕੇ ਸੂਰਖਮੰਡਿਆ ਤੁਹਾਡੇ ਤਰਲੇ ਲੈ ਲੈ ਮਰ ਗਿਆ ਵੀ ਅੰਬਰ ਸਰ ਦੇ ਵਿੱਚ ਇੰਨੇ ਵਿਰਾਸਤਾਂ ਇਨਾ ਕੁਝ ਹੋਣ ਡਿਆ। ਤੁਹਾਨੂੰ ਚੇਤੇ ਨਹੀਂ ਆ ਪੰਜਾਬ ਨੂੰ ਕਿਹੜੇ ਬਨੇ ਤੋੜਤਾ। ਇਹ ਕੋਈ ਸਾਡਾ ਹੈਗਾ ਕਲਚਰ ਵੀ ਆ ਕਿ ਕੀ ਇਹ ਉੱਤੇ ਇਹ ਤੇ 50 ਕਲਾਕਾਰਾਂ ਨਾਲ ਵੀ ਹੁੰਦਾ ਰਹਿੰਦਾ ਤੇ ਇਹਨਾਂ ਨਾਲ ਕੋਈ ਨਵਾਂ ਆਇਆ ਵਾ ਇਹ ਤੁਹਾਨੂੰ ਚੇਤਾ ਹੈਗਾ ਤੁਹਾਨੂੰ ਡਾਕਟਰ ਪੰਪੂਸ਼ ਦਾ ਪਤਾ ਨਾ ਬੱਲੇ ਹਸਪੀਟਲ ਚ ਡਾਕਟਰ ਪੰਪੂਸ਼ ਇੱਕ ਹੋਣ ਹਾਰ ਲੜਕੀ ਦੀ ਬਹੁਤ ਹੋ ਜਾਂਦੀ ਆ ਤੇ ਆਈਐਸਟੀ ਦੀ ਤਿਆਰੀ ਕਰਨ ਦੀ ਸੀ ਉਦੋਂ ਇਹ মিডিਆ ਵਾਲੇ ਕਿੱਥੇ ਸੀ ਉਦੋਂ ਨਹੀਂ ਇਹਨਾਂ ਨੂੰ ਚੇਤਾ ਆ ਵਾਲਾ ਜੀ ਭਰੇ ਵੀ ਹੈਗੇ ਅੱਜਕੱਲ ਆਨਗੇ ਇੱਜ਼ਤ ਬਣਦੀ ਆ ਜਿਹੜਾ ਵੱਡਾ ਸੱਭਿਆਚਾਰ ਬੁਲਾਉਂਦਾ ਵੱਡਾ ਡੀਜੀ ਵਾਲਾ ਬੁਲਾਉਂਦਾ ਭਾਜੀ ਗੁਰੂ ਘਰਾਂ ਦੇ ਵਿੱਚ ਜਦੋਂ ਜਾਂਦੇ ਆ ਨਾ ਬਜ਼ੁਰਗ ਉਹਦੋਂ ਤੇ ਇਹਨਾਂ ਨੂੰ ਚਾਹੀਦੀਆਂ ਕੁਰਸੀਆਂ ਤੇ ਜਦੋਂ ਵਿਆਹਾਂ ਤੇ ਨੱਚਦੇ ਦੇਖਿਓ ਮੂੰਹ 'ਚ ਨੋਟ ਪਾਵਾਗੇ ਕਿਦਾਂ ਠੁਮਕੇ ਲਾਉਂਦੇ ਹੁੰਦੇ ਆ ਯਾਰ ਤੁਸੀਂ ਪੰਜਾਬ ਨੂੰ ਕਿਹੜੇ ਬੰਦੇ ਤੋਰਤਾ ਕਾਲ ਤਖਤ ਦੀ ਮਰਿਆਦਾ ਵਾ ਉਹ ਵਿਆਹ ਬੁੱਕ ਕਰਨ ਜਾਂਦੇ ਨਾ ਸੱਬਿਆਚਾਰਕ ਜਿਹਨੂੰ ਕਹਿੰਦੇ ਸੱਬਿਆਚਾਰਕ ਨਹੀਂ ਆ ਸੱਬਿਆਚਾਰਕ ਮਨਮੋਹਨ ਵਾਰਿਸ ਜੀ ਨੇ ਗਾਇਆ ਸੱਬਿਆਚਾਰਕ ਜਿਹੜਾ ਸਰਤਾਜ ਨੂੰ ਬੋਲਦੇ ਆ ਆਹ ਜਿਹੜਾ ਸੱਬਿਆਚਾਰਕ ਜਿਹੜਾ ਨਿੱਕੇ ਨਿੱਕੇ ਕੱਪੜੇ ਪਾ ਕੇ ਸਟੇਜਾਂ ਤੇ ਕਰੀਦਾ ਉਦੋਂ ਇਹ ਕਹਿੰਦੇ ਵੀ ਸਾਨੂੰ ਟੌਪ ਦੀਆਂ ਵਧੀਆ ਕੁੜੀਆਂ ਲਿਆ ਕੇ ਦੇ ਉਥੇ ਸਾਨੂੰ ਕੁੜੀਆਂ ਵਧੀ ਡੀ ਕੇ ਲੈ ਲੈ ਕੇ ਆਉਂਦੇ ਆ ਉਹ ਮੁੰਡਿਆਂ ਦੇ ਪੂੰਛ ਪਾਉਣੇ ਕੁੜੀਆਂ ਨੂੰ ਕੰਮ ਤੋਲ ਪਲਾਜ਼ਿਆਂ ਤੇ ਲੜਾਈਆਂ ਹੁੰਦੀਆਂ ਸੀ ਵੱਧ ਘਾਟ ਉੱਥੇ ਕੁੜੀਆਂ ਨੂੰ ਬਿਠਾਤਾ ਅੱਜ ਪਲੇਟਾਂ ਜਿਹੜੀਆਂ ਵਿਆਹਾਂ ਚ ਵੀ ਕੁੜੀਆਂ ਫੜਾਉਂਦੀਆਂ ਆਂਦੀਆਂ ਉਹ ਯਾਰ ਤੁਸੀਂ ਸ਼ਰਮ ਕਰ ਲੋ ਐ ਥੋੜੀ ਬਹੁਤੀ ਸ਼ਰਮ ਕਰ ਲੋ ਕਿਹੜੇ ਬੰਨੇ ਤੁਸੀਂ ਪੰਜਾਬ ਨੂੰ ਤੋੜਤਾ ਐ ਪੰਜਾਬ ਨੇ ਧੀਆਂ ਪੈਣਦੀਆਂ ਇਤਾਂ ਬਚਾਈਆਂ ਵਾ ਇਹ ਕੁਰਬਾਨੀਆਂ ਨਾਲ ਸੂਰਬੀਰ ਯੋਧਿਆਂ ਦੀ ਧਰਤੀਆਂ ਤੇ ਅੱਜ ਤੁਸੀਂ ਸਾਨੂੰ ਕੀ ਨਿਚਾਰਾਂ ਦੀ ਕੌਮ ਬਣਾਤਾ ਵੀ ਹਰੀ ਸਿੰਘ ਨਲੂਆ ਤੇ ਜਿਸ ਦਾ ਇਨਾ ਖੌਫ ਸੀ ਜਿਨੇ ਸ਼ੇਰਾਂ ਦੇ ਚਵਾੜੇ ਪਾੜਦੇ ਤੇ ਮੁਗਲਾਂ ਡਰਦੇ ਸਲਵਾਰਾਂ ਪਾਲੀਆਂ ਉਹ ਤੇ ਡਰਨਾ ਤੇ ਅੱਜ ਤੁਸੀਂ ਸਾਡੇ ਪੰਜਾਬ ਦਾ ਬੇੜਾ ਗੜ ਕਰਨ ਚ ਕੋਈ ਕਸ ਨਹੀਂ ਛੱਡੀ ਸਭ ਤੋਂ ਵੱਡਾ ਯ ਮੀਡੀਆ ਨੇ ਜਿਹੜੀਆਂ ਇਹ ਚੀਜ਼ਾਂ ਵਖਾਉਣੀਆਂ ਸ਼ੁਰੂ ਕੀਤੀਆਂ ਨਾ ਪੜਾਵਾ ਮੀਡੀਆ ਨੇ ਦਿੱਤਾ ਹੈ ਇੰਨੀ ਗੱਲ ਨੂੰ ਐ ਕਰਤਾ ਕਿੱਡਾ ਆ ਕੇ ਕੰਮ ਸੀਗਾ ਯਾਰ ਉਹਨਾਂ ਨੇ ਵਿਆਹ ਤੇ ਅਕਸਰ ਜਾਣਾ ਉਹਨੇ ਕੰਮ ਛੱਡ ਦੇਣਾ ਉਹਨੇ ਕਿਤੇ ਜਿਉਂਨੇ ਪਾਇਲਟ ਲੱਗ ਜਾਣਾ ਤੇ ਜਾਂ ਉਹਨਾਂ ਨੇ ਵਿਆਹ ਆ ਲੈਣੇ ਤਾਂ ਵਿਆਹ ਨਹੀਂ ਕਰਨੇ ਇਹ ਰੋਜ਼ ਹਰ ਵਿਆਹ 'ਚ ਹੁੰਦਾ ਜਿੱਥੇ ਸ਼ਰਾਬ ਚੱਲਣੀ ਉੱਥੇ ਇਹ ਕੰਮ ਹੋਣਾ ਹੀ ਹੈ ਇਹ ਦੁਨੀਆ ਦੇ ਪਹਿਲੂ ਨੇ ਦੋ ਤਰ੍ਹਾਂ ਦੇ ਜਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੇ ਹਮਦਰਦੀ ਵੀ ਜਟਾਈ ਜਾ ਰਹੀ ਹੈ ਤੇ ਉੱਥੇ ਮਾੜਾ ਵੀ ਰਿਹਾ ਜਾ ਰਿਹਾ ਨੂੰ ਨਹੀਂ ਕਿਸ ਗੱਲ ਦੀ ਮਜਬੂਰੀ ਹੈ ਮੈਨੂੰ ਦੱਸੋ ਇਹਨੇ ਨੇ ਮੋਲਾਂ ਦੇ ਵਿੱਚ ਕੁੜੀਆਂ ਕੰਮ ਕਰਦੀਆਂ ਉਹਨਾਂ ਦੀ ਮਜਬੂਰੀ ਹੈ ਯਾਰ ਆਹ ਕਿਹੜੀ ਮਜਬੂਰੀ ਹੈ ਤੋਂ ਲੜਕੀ ਨੇ ਵੀ ਕਿਹਾ ਇਹ ਸ਼ਾਇਦ ਉਹ ਵਿੱਚੋਂ ਕਿ ਮੈਂ ਵੀ ਕੋਈ ਨਸ਼ਾ ਕੀਤਾ ਹੈ ਕਿ ਨਹੀਂ ਕੀਤਾ ਬੀਅਰ ਪੀਤੀ ਉਹ ਬਿਆਨ ਵੀ ਉਹਦੇ ਵੀ ਆਉਂਦੇ ਡੀਜੇ ਵਾਲੇ ਦੇ ਵੀ ਕਿਸੇ ਦੇ ਇਹ ਕਿਹੜੀ ਮਜਬੂਰੀ ਹੋ ਗਈ ਤੁਸੀਂ ਵੇਖਿਆ ਕਰੋ ਸਟੇਟਸ ਸਟੋਰੀਆਂ ਕਿਹੋ ਜਿਹੀਆਂ ਇਹ ਕੋਈ ਮਜਬੂਰੀ ਨਹੀਂ ਕਹਿ ਸਕਦੇ ਮਜਬੂਰੀ ਭਰਾਓ ਉਹ ਹੁੰਦੀ ਆ ਜਿਹੜਾ ਪਰਿਵਾਰ ਦਾ ਗੁਜ਼ਾਰਾ ਔਖਾ ਚੱਲੇ ਸਾਡੇ ਗੁਰੂਆਂ ਨੇ ਇਹ ਰਸਤਾ ਨਹੀਂ ਸਾਨੂੰ ਵਿਖਾਇਆ ਨਾ ਦੇ ਬਾਬੇ ਨਾਨਕ ਨੇ ਤੁਹਾਡੇ ਵੱਡੇ ਵੱਡੇ ਵਿਆਹ ਵੇਖਣੇ ਆ ਨਾ ਟੋਡੀਆਂ ਵੱਡੀਆਂ ਵੱਡੀਆਂ ਗੱਡੀਆਂ ਵੇਖਣੀਆਂ ਕੁਰਬਾਨੀਆਂ ਦਿੱਤੀਆਂ ਕੌਮ ਨੇ ਚੜ੍ਹਦੀ ਕਲਾ ਵਾਲੇ ਲੋਗ ਆ ਪੰਜਾਬ ਦੇ ਇਹਨਾਂ ਨੂੰ ਤਮਾਸ਼ੀ ਬੀਨਾ ਦੀ ਕੌਮ ਨਾ ਬਣਾਓ ਅੱਜ ਬਹੁਤ ਜਲੂਸ ਨਿਕਲ ਗਿਆ ਮੀਡੀਆ ਦੀ ਬਦੌਲਤ ਪੰਜਾਬ ਦਾ ਬਹੁਤ ਜਲੂਸ ਨਿਕਲ ਗਿਆ ਬਾਹਰ ਕਿ ਆ ਵੇਖੋ ਕੀ ਬਣਿਆ ਜੀ ਕਿ ਕੁੜੀ ਨੂੰ ਲੈ ਕੇ ਪੰਜਾਬ ਦਾ ਆਈਟਾ ਮੁੱਦਾ ਬਣਾਤਾ ਵੀ ਤੁਹਾਨੂੰ ਪੰਜਾਬ ਦੇ ਸਾਰੇ ਮੁੱਦੇ ਫਿੱਕੇ ਲੱਗਦਾ ਵੀ ਰਦੀਆਂ ਸੀ ਹੁਣ ਆਟੋ ਚਲਾ ਰਹੇ ਨੇ ਮਜਬੂਰੀ ਦੇ ਵਿੱਚ ਉਹ ਅੰਦਰੀਆਂ ਸਾਨੂੰ ਵਿਆਹਾਂ ਦੇ ਵਿੱਚ ਬੁਲਾਉਂਦੇ ਨੇ ਜਦੋਂ ਸਾਰੀ ਭੇਟਾ ਨਹੀਂ ਪੂਰੀ ਦਿੱਤੀ ਜਾਂਦੀ ਕਿਵੇਂ ਦੇ ਜਦੋਂ ਜੀ ਖੰਡਪਟ ਸਾਹਿਬ ਕਰਾਉਂਦੇ ਨੇ ਪਹਿਲਾਂ ਵੀ ਕਰਾਉਂਦੇ ਕਿ ਸੁਖਨੀ ਸਾਹਿਬ ਦਾ ਜੇ ਕੋਈ ਕਹੇ ਚ ਹੁੰਦਾ ਸ਼ਰਦਾ ਤੋਂ ਕਰਾ ਲਦਾ ਬਾਬੇ ਨੂੰ ਉਹਦੇ ਪੈਸੇ ਕਿੰਨੇ ਲੈਹਾਂਗਾ ਬਾਬੇ ਦੇ ਪੈਸੇ ਤੁਹਾਨੂੰ ਚੇਤੇ ਆ ਗਏ ਤੇ ਸੱਭਿਆਚਾਰ ਗਰੁੱਪ ਨੂੰ ਤੁਸੀਂ ਕਹਿ ਦਿੰਦੇ ਕੁੜੀਆਂ ਵਧੀਆ ਚਾਹੀਦੀਆਂ ਪੈਸੇ ਭਾਵੇਂ ਵੱਧ ਲੈ ਲਈ ਗੁਰੂ ਘਰ ਦੇ ਕੀਰਤਨੀ ਜਿਹੜੇ ਆ ਉਹਨਾਂ ਨੂੰ ਇਹ ਪਾਟੇ ਨੋ ਚੜਾ ਦਿੰਦੇ ਆ ਤੇ ਉਹਨਾਂ ਦੇ ਪੈਸਿਆਂ ਤੋਂ 1000 2000 ਰੁਪਏ ਤੋਂ 500 ਤੋਂ ਵੀ ਲੜ ਪੈਂਦੇ ਆ ਓ ਯਾਰ ਕੋਈ ਸ਼ਰਮ ਕਰੋ ਰੱਬ ਨੂੰ ਜਾਨ ਦੇਣੀ ਆ ਕੱਲ ਨੂੰ ਕੋਈ ਬ੍ਰਾਂਡਡ ਕੱਪੜਾ ਨਹੀਂ ਜਾਣਾ ਕੁਛ ਨਹੀਂ ਨਾਲ ਜਾਣਾ ਸਭ ਇੱਥੇ ਰਹਿ ਜਾਣਾ ਵਾ ਇੱਜ਼ਤ ਕਰਿਆ ਕਰੋ ਗੁਰੂ ਘਰ ਦੇ ਕੀਰਤਨੀਆਂ ਦੀ ਸਤਿਪੰਥੀ ਭਾਈ ਸਾਹਿਬ ਨੇ ਮੈਨੂੰ ਇਹ ਵੀ ਦੱਸਿਆ ਜੀ ਆਂਦੇ ਸਾਡੇ ਵਿਆਹ ਵਾਲੇ ਆਉਂਦੇ ਨੇ ਹੌਲੀ ਜੀ ਬੋਲਦੇ ਨੇ ਕਿ ਬਾਬਾ ਜੀ ਜਲਦੀ ਜਲਦੀ ਲਾਵਾਂ ਪੜੋ ਅਸੀਂ ਸਟੇਰ ਤੇ ਜਾਣਾ ਜੇ ਹੋਰ ਵੀ ਬੜੇ ਸਾਨੂੰ ਸੱਭਿਆਚਾਰ ਵਾਲੇ ਬੈਠੇ ਨੇ ਉਸ ਤਰ੍ਹਾਂ ਦੇ ਜਮਾ ਨੇ ਜਿਹੜੇ ਨਮਟਾਉਣੇ ਨੇ ਇਹ ਵਿੱਚ ਕਿਵੇਂ ਦੇਖਦੇ ਅਸੀਂ ਤੇ ਜਦੋਂ ਬੰਦਾ ਮਰ ਜਾਂਦਾ ਉਦੋਂ ਵੀ ਜਲਦੀ ਜਲਦੀ ਨਮਟਾਉਂਦੇ ਹੁੰਦੇ ਕਿ ਚੁੱਕ ਕੇ ਸੁੱਟ ਦੇ ਦਾ ਕਿ ਕੰਮ ਹੈ ਜਾਇਦਾਤਾ ਉਹਦੀਆਂ ਰ ਵੇਖੋ ਜੋ ਬੀਜਣਾ ਉਹ ਵੜਣਾ ਪੈਣਾ ਰੱਬ ਦਾ ਖੌਫ ਕਰੋ ਭਰਾਓ ਗੁਰੂਆਂ ਪੀਰਾਂ ਪਗੰਬਰਾਂ ਦੀ ਧਰਤੀ ਆ ਕੁਝ ਤੇ ਲਿਆਜ ਕਰੋ ਯਾਰ ਅੱਜ ਕੱਲ ਬੜਾ ਬਰਾਹਾ ਜੀ ਉਹਨਾਂ ਦੀ ਸਾਰ ਲੈਣੀ ਬਣਦੀ ਆ ਜਿਹੜੇ ਵਿਚਾਰੇ ਉਹਨਾਂ ਦੇ ਬੱਚੇ ਆ ਉਹਨਾਂ ਦੇ ਭੁੱਖ ਦਾ ਸੁੱਤਣਾ ਬਣਦਾ ਅਸਲ ਸੰਥੀ ਸਾਨੂੰ ਉਹਨਾਂ ਨਾਲ ਚਾਹੀਦੀ ਆ ਆ ਥੋੜੀ ਵੀ ਆ ਮਤਲਬ ਤੁਸੀਂ ਨਚਾਰਾ ਕਰਕੇ ਲੜਾਈਆਂ ਕਰੀ ਜਾਓ ਤੇ ਉਹਨਾਂ ਨੂੰ ਚੁੱਕ ਚੁੱਕ ਕੇ ਵਿਖਾਈ ਜਾਓ ਬੇ ਉੱਥੇ ਉਹਨੇ ਆਹ ਕਹਿਤਾ ਫਲਾਣੇ ਨੇ ਇਹ ਕਿਹੜਾ ਕੰਮ ਜੋ ਕੰਮ ਹੈ ਕਿਸੇ ਗਰੀਬ ਦੀ ਛੱਤ ਦੇਖ ਲਓ ਪੈਣ ਵਾਲੀ ਹੈਗੀ ਆ ਕਿਸੇ ਬੱਚੇ ਨੂੰ ਪੜ੍ਹਾ ਲਓ ਕਿਸੇ ਹਸਪਤਾਲ 'ਚ ਜਾ ਕੇ ਕਿਸੇ ਲੋੜਵੰਦ ਦੀ ਮਦਦ ਕਰੋ ਪਿਆ ਕਿਹੜਾ ਨਵਾਂ ਡਰਾਮਾ ਜਿਆ ਸ਼ੁਰੂ ਕਰਤਾ ਜੀ ਬੱਸ ਜੀ ਮੈਂ ਨਹੀਂ ਮੰਨਦਾ ਵੀ ਕੋਈ ਮੁੱਦਾ ਹੈਗਾ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੇ ਲਾਲੀ ਦੋਸਤੋ ਅੱਜ ਕੱਲ ਹਰ ਚੈਨਲ ਦੀ ਹੈਡਲਾਈਨ ਬਣੀ ਹੋਈ ਆ ਜਿਹੜਾ ਵਿਆਹ ਦੇ ਵਿੱਚ ਬਹਿਸ ਹੋ ਰਹੀ ਆ ਕਿ ਡਾਂਸਰ ਵੱਲੋਂ ਤਾਂ ਉਸ ਬਹਿਸ ਤੋਂ ਬਾਅਦ ਹਰ ਚੈਨਲ ਦੀ ਹੈਡਲਾਈਨ ਬਣੀ ਹੋਈ ਆ ਸੋਸ਼ਲ ਮੀਡੀਆ ਦੇ ਵੀਡੀਓ ਵਾਇਰਲ ਹੋ ਰਹੀਆਂ ਨੇ ਪਰ ਕੋਈ ਵੀ ਇਸ ਵੱਲ ਧਿਆਨ ਨਹੀਂ ਦੇ ਰਿਹਾ ਕਿ ਅਸਲ ਸੱਚਾਈ ਕੀ ਹੈ ਤਾਂ ਇਹਨਾਂ तमाम ਮੁੱਦਿਆਂ ਦੇ ਸਾਡੇ ਨਾਲ ਚਰਵਾ ਚਰ ਲਈ ਤਿਆਰ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਸਮਾਸ ਤੇ ਵੀ ਸੋਨੂ ਜੰਡਿਆਲਾ ਜੀ ਜਿਹੜੇ ਕਿ ਹਮੇਸ਼ਾ ਹੀ ਇਹੋ ਜਿਹੇ ਮੁੱਦਿਆਂ 'ਤੇ ਆਵਾਜ਼ ਬੁਲੰਦ ਕਰਦੇ ਨੇ ਤਾਂ ਸੋਨੂ ਜੰਡਿਆਲਾ ਜ ਸੁਣੋ ਜੇ ਤੁਸੀਂ ਵੀ ਜਾਣਦੇ ਹੋ ਜਿ ਆਜ ਕੱਲ ਇੱਕ ਹੀ ਮੁੱਦਾ ਜਿਹੜਾ ਹੈਡਲਾਈਨ ਬਣਿਆ ਆ ਬੜੇ ਬੜੇ ਚੈਨਲਾਂ ਦੀ ਜਿਹੜੀ ਬਹਿਸ ਹੋ ਰਹੀ ਆ ਉਹ ਡਾਂਸਰ ਸਟੇਜ ਦੇ ਨੱਚ ਰਹੀ ਆ ਤਾਂ ਦੋਨਾਂ ਦੇ ਵਿੱਚ ਬਹਿਸ ਹੋਈ ਆ ਉਸ ਤੋਂ ਬਾਅਦ ਹਰ ਚੈਨਲ ਦੀ ਹੈਡਲਾਈਨ ਬਣੀ ਹੋਈ ਆ ਕਿਵੇਂ ਦੇਖਦੇ ਆ ਚੀਜ਼ ਸਭ ਤੋਂ ਮਾੜੀ ਗੱਲ ਸਾਡੇ ਮੀਡੀਆ ਦੀ ਪੰਜਾਬ ਦੇ ਮੀਡੀਆ ਦੀ ਪੰਜਾਬ ਦੇ ਮੀਡੀਆ ਨੇ ਤੇ ਇਸ ਵਾਰ ਸਾਰੀਆਂ ਹੱਦਾਂ ਪਾਰ ਕਰਤੀਆਂ ਭਰਾਓ ਗੋਦੀ ਮੀਡੀਆ ਦੇ ਵੀ ਰਿਕਾਰਡ ਤੋੜਦੇ ਤੁਸੀਂ ਤੇ ਉਹ ਤਾਂ ਇੱਕ ਤਰਫਾ ਕੰਮ ਕਰਦੇ ਸੀ ਤੁਸੀਂ ਤੇ ਮਤਲਬ ਹਾਦੀ ਕਰਤੀ ਮਤਲਬ ਤੌਬਾ ਮੈਂ ਦੇ ਨਾ ਕੰਨ ਫੜ ਕੇ ਤੁਹਾਡੇ ਘੜੀ ਹੱਥ ਛੋੜਦਾ ਵੀ ਮੈਨੂੰ ਨਹੀਂ ਪਤਾ ਸੀਗਾ ਵੀ ਇੱਥੋਂ ਤੱਕ ਵੀ ਸਾਡੇ ਪੰਜਾਬ ਦਾ ਮੀਡੀਆ ਆ ਜਾਂਦਾ ਵਾ ਯਾਰ ਕਿਹੜਾ ਮੁੱਦਾ ਹੈ ਇਹ ਕੁਝ ਕੰਮ ਤੇ ਰੋਜ ਵਿਆਹਾਂ ਚ ਹੁੰਦੇ ਤੇ ਫਿਰ ਤੇ ਤੁਸੀਂ ਮਤਲਬ ਪੰਜਾਬ ਦੇ ਧਿਆਨ ਹੀ ਲੋਕਾਂ ਦੇ ਇਹ ਬੰਨੇ ਲਾ ਦੋ ਇੱਕ ਸਿੱਖਿਆ ਦੇਣ ਵਾਲਾ ਕੰਮ ਹੈ ਇਹ ਕਿੱਡਾ ਕੰਮ ਹੈ ਵਿਆਹਾਂ ਤੇ ਲਿਆ ਕੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੂੰ ਲੈੰਦਾ ਤੇ ਉਹਨੇ ਵੀ ਗੱਡੀਆਂ ਕੁਛ ਕਹਤਾ ਉਹਨੇ ਵੀ ਕਹਤਾ ਤੋ ਉਹਨੂੰ ਚੁੱਕ ਕੇ ਆਪਾਂ ਮਤਲਬ ਇਹ ਹਿਸਾਬ ਨਾਲ ਪੇਸ਼ ਕੀਤਾ ਵੀ ਜਦਾਂ ਨਾ ਬਹੁਤ ਇੱਥੇ ਤਾਲਿਬਾਂ ਦਾ ਟੈਕ ਨਹੀਂ ਹੋ ਗਿਆ ਹੁੰਦਾ ਵੀ ਬੋਡੀ ਤਗੜੀ ਜੰਗ ਲੱਗੀ ਤੇ ਸਾਰੀ ਦੁਨੀਆ ਹੀ ਖਤਮ ਹੋ ਚਲੀ ਉਹ ਯਾਰ ਪੰਜਾਬ 'ਚ ਹੋਰ ਬੜੇ ਮੁੱਦੇ ਆ ਕੀ ਗੱਲ ਤੁਹਾਨੂੰ ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਆ ਉਹ ਨਹੀਂ ਨਜ਼ਰ ਆਏ ਤੁਹਾਨੂੰ ਜਿਹੜੇ ਨੌਜਵਾਨ ਇਥੋਂ ਵਿਦੇਸ਼ਾਂ ਦੀ ਧਰਤੀ ਤੇ ਜਾਣਦੇ ਆ ਛੱਡ ਛੱਡ ਕੇ ਪੰਜਾਬ ਨੂੰ ਨਹੀਂ ਚੇਤੇ ਆਉਂਦੇ ਤੁਹਾਨੂੰ ਉਹ ਨਹੀਂ ਚੇਤੇ ਆਉਂਦੇ ਜਿਹੜੇ ਵਿਚਾਰੇ ਅੱਜ ਵੇਖੋ ਸਵੇਰੇ ਆਪਣਾ ਘਰ ਦਾ ਗੁਜ਼ਾਰਾ ਚਲਾਉਣ ਲਈ ਰੋਟੀ ਕਮਾਉਂਦੇ ਸ਼ਾਮਾਂ ਨੂੰ ਪਤਾ ਨਹੀਂ ਉਹਨਾਂ ਨੂੰ ਰੋਟੀ ਘਰ ਪੱਕਣੀ ਕਿ ਨਹੀਂ ਪੱਕਣੀ ਕਦੀ ਤੁਹਾਨੂੰ 90 90 ਸਾਲਾਂ ਦੇ ਬਜ਼ੁਰਗ ਨਹੀਂ ਰਿਕਸ਼ਿਆਂ ਵਾਲੇ ਦਿਖੇ ਸੜਕਾਂ ਤੇ ਕਦੀ ਉਹ ਨਹੀਂ ਦਿਖੇ ਜਿਹੜੇ ਵਿਚਾਰੇ ਵਿਆਜ ਦੇ ਥੱਲੇ ਆ ਕੇ ਇੰਨਾ ਕਿ ਬੈਂਕਾਂ ਵਾਲਿਆਂ ਨੇ ਉਹਨਾਂ ਨੂੰ ਮਾਰਤਾ ਵੀ ਅਜੋ ਘਰੋਂ ਵੀ ਘਰ ਹੋ ਗਏ ਤੇ ਕਦੀ ਜਿਹੜੇ ਤੁਹਾਨੂੰ ਨਹੀਂ ਦਿਖੇ ਜਿਨ੍ਹਾਂ ਨੇ ਮਾਂ ਪਿਓਾਂ ਨੂੰ ਲੋਕਾਂ ਨੇ ਘਰੋਂ ਬੇਘਰ ਕਰਤਾ ਤੇ ਜਿਹੜੇ ਸੜਕਾਂ ਤੇ ਅੱਜ ਵਿਚਾਰੇ ਰਹਿ ਕੇ ਗੁਜ਼ਾਰਾ ਕਰਨ ਡੈ ਉਹਦੀ ਚਿੱਤੇ ਆਏ ਤੁਹਾਨੂੰ ਇਹ ਤੇ ਆ ਗਿਆ ਵੀ ਵਿਆਹ ਦੇ ਵਿੱਚ ਇਦਾਂ ਹੋ ਗਿਆ ਜੀ ਤੇ ਇਹ ਕੰਮ ਤੇ ਰੋਜ਼ ਹੁੰਦੇ ਆ ਕਿਹੜੇ ਵਿਆਹ ਚ ਕੰਮ ਨਹੀਂ ਹੁੰਦੇ ਇਹ ਕੋ ਨਵਾਂ ਕੰਮ ਹੋਣਾ ਵਾ ਐਡੀ ਕੋ ਗੱਲ ਨੂੰ ਐ ਖਿੱਚ ਕੇ ਬਣਾ ਤਵੇ ਪਤਾ ਨਹੀਂ ਕੀ ਹੋ ਗਿਆ ਜੀ ਕਿੱਡੇ ਬੰਬ ਡੇਪੇ ਯਾਰ ਨਾਰਮਲ ਗੱਲ ਆ ਉਹਨਾਂ ਗੱਡੀਆਂ ਕੀਤਾ ਤੇ ਉਹਨੇ ਵੀ ਗੱਡੀਆਂ ਕਹਿਤਾ ਇਹ ਤਾਂ ਲੜਾਈਆਂ ਰੋਜ਼ ਹੁੰਦੀਆਂ ਰਹਿੰਦੀਆਂ ਇਹ ਕਿੱਡਾ ਕੋ ਵੱਡਾ ਮਸਲਾ ਸੀਗਾ ਜਿਸ ਵੇਲੇ ਟੋਡੇ ਤਰਲੇ ਲੈ ਆ ਲਿਆ ਮੈਂ ਮਰ ਗਿਆ ਵੀ ਆਓ ਚੱਲੀਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੁੱਤ ਡਿੱਗਣ ਦੀ ਕਕਾਰ ਤੇ ਜਾਵੇ ਨਹਿਰ ਤਾਰਾਂ ਵਾਲਾ ਪੁਲ ਜਿਹੜਾ ਵਾ ਗੰਦੇ ਨਾਲੇ ਦਾ ਰੂਪ ਲੈ ਗਈ ਆ ਜਿੱਥੋਂ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਆ ਜੋ ਇੰਡੀਆ ਗੇਟ ਜਿਹੜਾ ਉਹ ਡਿੱਗਣ ਦੀ ਕਕਾਰ ਤੇ ਇਨਾ ਬੁਰਾ ਹਾਲ ਆ ਜੱਸਾ ਸਿੰਘ ਰਾਮਗੜੀਆ ਪਾਰਕ ਦਾ ਇਨਾ ਬੁਰਾ ਹਾਲ ਆ ਵੱਲੇ ਮੰਡੀ ਚ ਵੇਖੋ ਜਾ ਕੇ ਤੇ ਡੀਟੀਓ ਦਫਤਰ ਚ ਵੇਖੋ ਜਾ ਕੇ ਸੂਰਕੋ ਮੰਡਾ ਤੁਹਾਡੇ ਤਰਲੇ ਲੈ ਲੈ ਮੈਂ ਮਰ ਗਿਆ ਵੀ ਅੰਬਰ ਸਰ ਦੇ ਵਿੱਚ ਇਨੇ ਵਿਰਾਸਤਾਂ ਇਨਾ ਕੁਝ ਹੋਣ ਲਿਆ ਤੁਹਾਨੂੰ ਚੇਤੇ ਨਹੀਂ ਆਏ ਅੱਜ ਤੁਸੀਂ ਮਤਲਬ ਕਿਹੜੀ ਮਤਲਬ ਆ ਪੰਜਾਬ ਨੂੰ ਕਿਹੜੇ ਬੰਨੇ ਤੋੜਤਾ ਇਹ ਕੋਈ ਸਾਡਾ ਹੈਗਾ ਕਲਚਰ ਭੀ ਆ ਕੀ ਕੀ ਇਹਦੇ ਚ ਪੰਜਾਬ ਦਾ ਕੀ ਨੁਕਸਾਨ ਹੋ ਗਿਆ ਤੇ ਕੀ ਫਾਇਦਾ ਹੋ ਗਿਆ ਇੱਕ ਨਿੱਜੀ ਲੜਾਈ ਆ ਉਹਨਾਂ ਨੇ ਕਿਤਾਬ ਉਹ ਕਿਤੇ ਉੱਥੇ ਇਹਦੇ 50 ਕਲਾਕਾਰਾਂ ਨਾਲ ਵੀ ਹੁੰਦਾ ਰਹਿੰਦਾ ਤੇ ਇਹਨਾਂ ਨਾਲ ਕੋਈ ਨਵਾਂ ਆਇਆ ਵਾ ਇਹ ਤੁਹਾਨੂੰ ਚੇਤਾ ਆ ਗਿਆ ਤੁਹਾਨੂੰ ਡਾਕਟਰ ਪੰਪੋਸ਼ ਦਾ ਪਤਾ ਨਾ ਵੱਲੇ ਹਸਪੀਟਲ ਚ ਡਾਕਟਰ ਪੰਪੋਸ਼ ਇੱਕ ਹੋਣ ਹਾਰ ਲੜਕੀ ਦੀ ਮੌਤ ਹੋ ਜਾਂਦੀ ਆ ਤੇ ਆਈਐਸ ਦੀ ਤਿਆਰੀ ਕਰਨੀ ਸੀ ਉਦੋਂ ਇਹ মিডিਆ ਵਾਲੇ ਕਿੱਥੇ ਸੀਗੇ ਉਦੋਂ ਨਹੀਂ ਇਹਨਾਂ ਨੂੰ ਚੇਤਾ ਆ ਅੱਜ ਨਿਕਲਿਆ ਜਿਆ ਡਰਾਮਾ ਜਿਆ ਹੋਇਆ ਤੇ ਚੇਤੇ ਆ ਗਿਆ ਤੇ ਉਹ ਵੀ ਕੁੜੀ ਵੀ ਆ ਕੇ মিডিਆ ਗੱਡੀ ਬਿਆਨ ਦੇਣ ਦੀ ਭੇਜਦਾ ਕਰਤਾ ਜੀ ਉਥੇ ਆ ਹੋ ਗਿਆ ਉਹਨੂੰ ਪੁਲਿਸ ਨੇ ਫੜ ਲਿਆ ਕੀ ਯਾਰ ਤੁਸੀਂ ਕੱਲ ਨੂੰ ਫੇਰ ਵਿਆਹਾਂ ਤੇ ਜਾਣਾ ਤੁਸੀਂ ਤੁਸੀਂ ਕਿਹੜਾ ਮਤਲਬ ਇਹਦੇ ਬਾਅਦ ਚ ਝਾੜ ਚਲਾਉਣ ਦੇ ਕਮਾਤੇ ਪੈਰੇ ਉਹੀ ਕਰਨੇ ਨਾ ਆਪਾਂ ਜਿਹੜੇ ਆਲਾ ਜੀ ਭਰੇ ਵੀ ਹੈਗੇ ਅੱਜਕੱਲ ਆਂਦੇ ਕੇ ਇੱਜ਼ਤ ਬੰਦੀ ਆ ਜਿਹੜਾ ਵੱਡਾ ਸੱਭਿਆਚਾਰ ਬੁਲਾਉਂਦਾ ਵੱਡਾ ਡੀਜੇ ਆਲਾ ਬੁਲਾਉਂਦਾ ਤੇ ਵੱਡੇ ਆਰਟਿਸਟ ਬੁਲਾਉਂਦੇ ਨੇ ਆਂਦੇ ਵਿਆਹ ਦਾ ਵਿੱਚ ਟਟੌਰੀ ਉਹਨਾਂ ਦਾ ਹੁੰਦਾ ਜਿਹੜੇ ਇੰਨਾ ਸਭ ਨੂੰ ਬੁਲਾਉਂਦੇ ਆ ਕਿਵੇਂ ਦੇਖਦੇ ਇਹਨੂੰ ਭਾਜੀ ਗੁਰੂ ਘਰਾਂ ਦੇ ਵਿੱਚ ਜਦੋਂ ਜਾਂਦੇ ਆ ਨਾ ਬਜ਼ੁਰਗ ਤੇ ਉਦੋਂ ਤੇ ਇਹਨਾਂ ਨੂੰ ਚਾਹੀਦੀਆਂ ਕੁਰਸੀਆਂ ਤੇ ਜਦੋਂ ਵਿਆਹਾਂ ਤੇ ਨੱਚਦੇ ਵੇਖਿਓ ਮੂੰਹ 'ਚ ਨੋਟ ਪਾਵਾਂਗੇ ਕਿੰਦਾਂ ਠੁਮਕੇ ਲਾਉਂਦੇ ਹੁੰਦੇ ਆ ਯਾਰ ਤੁਸੀਂ ਪੰਜਾਬ ਨੂੰ ਕਿਹੜੇ ਬੰਨਿਆ ਤੋਰਤਾ ਕਾਲ ਤੱਕ ਤੇ ਦੀ ਮਰਿਆਦਾ ਇਹ ਸਾਡੇ ਕਿੱਥੇ ਆ ਬਾਅਦ ਚੋ ਕਹਿੰਦੇ ਸਾਡੇ ਸਰ ਕਰਜ਼ਾ ਚੜ ਗਿਆ ਤੇ ਵਿਆਹਾਂ ਚ ਆਪਾਂ ਕੀ ਕਹਿੰਦੇ ਜਦੋਂ ਇਹ ਵਿਆਹ ਬੁੱਕ ਕਰਨ ਜਾਂਦੇ ਨੇ ਨਾ ਸੱਬਿਆਚਾਰਕ ਜਿਹਨੂੰ ਕਹਿੰਦੇ ਸੱਬਿਆਚਾਰਕ ਨਹੀਂ ਆ ਸੱਬਿਆਚਾਰਕ ਮਨਮੋਹਨ ਵਰਸ ਜੀ ਨੇ ਗਾਇਆ ਸੱਬਿਆਚਾਰਕ ਜਿਹੜਾ ਸਰਤਾਜ ਹੁਣੀ ਬੋਲਦਿਆ ਆਹ ਗੜਾ ਸੱਬਿਆਚਾਰਕ ਜਿਹੜਾ ਨਿਕਨੇ ਕਾ ਕੱਪੜੇ ਪਾ ਕੇ ਸਟੇਜਾਂ ਤੇ ਕਰੀਦਾ ਇਹ ਕੋਈ ਸੱਬਿਆਚਾਰਕ ਉਦੋਂ ਇਹ ਕਹਿੰਦੇ ਵੀ ਸਾਨੂੰ ਟੌਪ ਦੀਆਂ ਵਧੀਆ ਕੁੜੀਆਂ ਲਿਆ ਕੇ ਦੇ ਉਥੇ ਸਾਨੂੰ ਕੁੜੀਆਂ ਵਧੀਆ ਹੋਣੀਆਂ ਚਾਹੀਦੀਆਂ ਵਾ ਪੈਸੇ ਜਨੇ ਮਰਜ਼ੀ ਲੱਗ ਜਾਣ ਇਹ ਲੋਕਾਂ ਨੇ ਪੰਜਾਬ ਦਾ ਕਲਚਰ ਖਰਾਬ ਕਰਤਾ ਬਿਲਕੁਲ ਮੇ ਇਥੇ ਸਭ ਤੋਂ ਵੱਡੀ ਗੱਲ ਇਹ ਆ ਕਿ ਬੈ ਤੇ ਬੇਨਤੀ ਕਰੂੰ ਇੱਕ ਅੱਜ ਵਿਆਹਾਂ ਦੇ ਵਿੱਚ ਵੀ ਨਾ ਟੀਕੇ ਲੈ ਲੈ ਕੇ ਆਉਂਦੇ ਆ ਉਹ ਮੁੰਡਿਆਂ ਦੇ ਮੂੰਹ ਚ ਪਾਉਣੇ ਕੁੜੀਆਂ ਨੂੰ ਉਹ ਕੰਮ ਦੇਤਾ। ਟੋਲ ਪਲਾਜ਼ਾਂ ਤੇ ਲੜਾਈਆਂ ਹੁੰਦੀਆਂ ਸੀ ਵੱਧ ਘਾਟ ਉੱਥੇ ਕੁੜੀਆਂ ਨੂੰ ਬਿਠਾਤਾ। ਅੱਜ ਪਲੇਟਾਂ ਜਿਹੜੀਆਂ ਵਿਆਹਾਂ ਚ ਵੀ ਕੁੜੀਆਂ ਫੜਾਉਂਦੀਆਂ ਆਂਦੀਆਂ ਉਹ ਯਾਰ ਤੁਸੀਂ ਸ਼ਰਮ ਕਰ ਲੋ ਐ ਥੋੜੀ ਬਹੁਤੀ ਸ਼ਰਮ ਕਰ ਲੋ ਕਿਹੜੇ ਬੰਨੇ ਤੁਸੀਂ ਪੰਜਾਬ ਨੂੰ ਤੋੜਤਾ ਐ ਪੰਜਾਬ ਨੇ ਧੀਆ ਪੈਣ ਦੀਆਂ ਇਤਾਂ ਬਚਾਈਆਂ ਵਾ ਇਹ ਕੁਰਬਾਨੀਆਂ ਨਾਲ ਸੂਰਬੀਰ ਯੋਧਿਆਂ ਦੀ ਧਰਤੀ ਐ ਤੇ ਅੱਜ ਤੁਸੀਂ ਸਾਨੂੰ ਕੀ ਨਚਾਰਾਂ ਦੀ ਕੌਮ ਬਣਾਤਾ। ਕਮਾਲ ਹੈ ਉਹੀ ਹਰੀ ਸਿੰਘ ਨਲੂਆ ਤੇ ਜਿਸ ਦਾ ਇਨਾ ਖੌਫ ਸੀ ਜਿਨੇ ਸ਼ੇਰਾਂ ਦੇ ਚਵਾੜੇ ਪਾੜਦੇ ਤੇ ਮੁਗਲਾਂ ਡਰਦੇ ਸਲਵਾਰਾਂ ਪਾਲੀਆਂ ਉਹਦੇ ਡਰਨਾ ਤੇ ਅੱਜ ਤੁਸੀਂ ਸਾਡੇ ਪੰਜਾਬ ਦਾ ਬੇੜਾਗਰ ਕਰਨ ਚ ਕੋਈ ਕਸ ਨਹੀਂ ਛੱਡੀ ਸਭ ਤੋਂ ਵੱਡਾ ਯੋਗਦਾਨ ਪੰਜਾਬ ਦੇ ਮੀਡੀਆ ਦਾ ਔਰ ਮੀਡੀਆ ਨੇ ਜਿਹੜੇ ਇਹ ਚੀਜ਼ਾਂ ਵਿਖਾਉਣੇ ਸ਼ੁਰੂ ਕੀਤੀਆਂ ਨਾ ਬढ़ावा ਮੀਡੀਆ ਨੇ ਦਿੱਤਾ ਐ ਇੰਨੀ ਗੱਲ ਨੂੰ ਐਂ ਕਰਤਾ ਕਿੱਡਾ ਆ ਕੇ ਕੰਮ ਸੀਗਾ ਯਾਰ ਉਹਨਾਂ ਨੇ ਵਿਆਹ ਤੇ ਅਕਸਰ ਜਾਣਾ ਉਹਨੇ ਕੰਮ ਛੱਡ ਦੇਣਾ ਹੁਣ ਕਿਤੇ ਵੀ ਉਹਨੇ ਪਾਇਲਟ ਲੱਗ ਜਾਣਾ ਤੇ ਜਾਂ ਉਹਨਾਂ ਨੇ ਵਿਆਹ ਆ ਲੈਣੇ ਗਾਂ ਵਿਆਹ ਨਹੀਂ ਕਰਨੇ ਇਹਦੇ ਨਾਲ ਤੁਸੀਂ ਕਿਤੇ ਹੋਰ ਵਿਆਹ ਤੇ ਚਲ ਜੂਏ ਕੋ ਪਹਿਲਾ ਨਹੀਂ ਆ ਇਹ ਰੋਜ਼ ਹਰ ਵਿਆਹ ਚ ਹੁੰਦਾ ਜਿੱਥੇ ਸ਼ਰਾਬ ਚੱਲਣੀ ਉੱਥੇ ਇਹ ਕੰਮ ਹੋਣਾ ਹੀ ਹੋਣਾ ਤੇ ਜੇ ਤੁਸੀਂ ਇੱਕ ਪਹਿਲੂ ਨੂੰ ਵੇਖੋ ਤੇ ਬਿਲਕੁਲ ਗਲਤ ਆ ਦੋਵਾਂ ਪਹਿਲੂਆਂ ਤੋਂ ਹੀ ਵੇਖੋ ਵੀ ਕੀ ਹੋਇਆ ਕਿੱਥੇ ਕਿੱਦਾਂ ਵਾਂ ਨਾ ਤੇ ਮੈਂ ਉਹਨੂੰ ਜਾਣਦਾ ਨਾ ਮੈਂ ਉਹਨੂੰ ਜਾਣਦਾ ਤੇ ਨਾ ਹੀ ਮੈਂ ਇਹਨਾਂ ਦੀ ਕੋਈ ਵੀਡੀਓ ਨੂੰ ਐਡਾ ਵਖਿਆ ਜਦੋਂ ਚਲਾਉ ਚੈਨਲ ਤੇ ਮਤਲਬ ਇੱਕੋ ਹੀ ਕੋਈ ਹੈ ਸਿੱਖਿਆ ਕੀ ਮਿਲ ਰਹੀ ਹੈ ਉਹਦੇ ਚ ਕੀ ਤੁਸੀਂ ਬੱਚਿਆਂ ਨੂੰ ਸਿੱਧ ਦੇ ਰਹਿ ਜੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਸਿੱਧ ਦੇ ਰਹਿ ਜੇ ਸੋਨੂੰ ਜਣਿਆਲਾ ਜੀ ਭਰੇ ਵੀ ਆ ਨਾ ਦੋ ਪਹਿਲੂ ਨੇ ਹਰ ਚੀਜ਼ ਦੇ ਜਿੱਥੇ ਉਹਨੂੰ ਮਾੜਾ ਬੋਲਿਆ ਜਾ ਰਿਹਾ ਉੱਥੇ ਉਹਨੂੰ ਹਮਦਰਦੀ ਵੀ ਮਿਲ ਰਹੀ ਹੈ ਕਿ ਉਹਦੀ ਰੋਜੀ ਰੋਟੀ ਹੈ ਤੇ ਉਹ ਸਟੇਜਾਂ ਤੇ ਨੱਚਦੀ ਹੈ ਮਜਬੂਰੀ ਦੇ ਵਿੱਚ ਵੀ ਬਹੁਤ ਸਾਰੀਆਂ ਧੀਆਂ ਭੈਣਾਂ ਨੇ ਨੱਚਦੀਆਂ ਨੇ ਇਹ ਦੁਨੀਆ ਦੇ ਪਹਿਲੂ ਨੇ ਦੋ ਤਰ੍ਹਾਂ ਦੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਹਮਦਰਦੀ ਵੀ ਜਿਤਾਈ ਜਾ ਰਹੀ ਹੈ ਤੇ ਉੱਥੇ ਮਾੜਾ ਵੀ ਕਿਹਾ ਜਾ ਰਿਹਾ ਉਹਨੂੰ ਨਹੀਂ ਕਿਸ ਗੱਲ ਦੀ ਮਜਬੂਰੀ ਹੈ ਮੈਨੂੰ ਦੱਸੋ ਇਹਨੇ ਇਹ ਮੋਲਾਂ ਦੇ ਵਿੱਚ ਕੁੜੀਆਂ ਕੰਮ ਕਰਦੀਆਂ ਉਹਨਾਂ ਦੀ ਮਜਬੂਰੀ ਹੈ ਯਾਰ ਆਹ ਕਿਹੜੀ ਮਜਬੂਰੀ ਆ ਤੁਸੀਂ ਮਤਲਬ ਕੋਈ ਉਹ ਲੜਕੀ ਨੇ ਵੀ ਕਿਹਾ ਇਹ ਸ਼ਾਇਦ ਉਹ ਵਿੱਚ ਵੀ ਮੈਂ ਵੀ ਕੋਈ ਨਸ਼ਾ ਕੀਤਾ ਹੈ ਕਿ ਨਹੀਂ ਕੀਤਾ ਬੀਅਰ ਪੀਤੀ ਉਹ ਬਿਆਨ ਵੀ ਉਹਦੇ ਵੀ ਆਉਂਦਾ ਡੀ ਜੇ ਵਾਲੇ ਦੇ ਵੀ ਕਿਸੇ ਦੇ ਇਹ ਕਿਹੜੀ ਮਜਬੂਰੀ ਹੋ ਗਈ ਤੁਸੀਂ ਵੇਖਿਆ ਕਰੋ ਸਟੇਟਸ ਸਟੋਰੀਆਂ ਕਹਿੋ ਜਿਹਾ ਇਹ ਕੋਈ ਮਜਬੂਰੀ ਨਹੀਂ ਕਹਿ ਸਕਦੇ ਮਜਬੂਰੀ ਭਰਾਓ ਉਹ ਹੁੰਦੀ ਆ ਜਿਹੜਾ ਪਰਿਵਾਰ ਦਾ ਗੁਜ਼ਾਰਾ ਔਖਾ ਚੱਲੇ ਇਹ ਤੇ ਤੁਹਾਡੇ ਸ਼ੌਂਕ ਆ ਤੁਸੀਂ ਮਤਲਬ ਆਣ ਕੇ ਮੀਡੀਆ 'ਚ ਇਹ ਗੱਲਾਂ ਕਹੀਆਂ ਤੇ ਬਿਲਕੁਲ ਗਲਤ ਗੱਲ ਆ ਜਿਨ੍ਹਾਂ ਦੀ ਮਜਬੂਰੀ ਆ ਨਾ ਉਹਨਾਂ ਦੇ ਹਾਲਾਤ ਵੇਖੋ ਜਾ ਕੇ ਇਹ ਤੁਸੀਂ ਮਤਲਬ ਗੱਲਾਂ ਜਬਾਨ 'ਚ ਹੱਡੀ ਨਹੀਂ ਹੁੰਦੀ ਪਰ ਇਹ ਹੱਡੀਆਂ ਤੜਾ ਦਿੰਦੀ ਜਬਾਨ ਤੋਂ ਜਿਹੜੀ ਮਰਜ਼ੀ ਗੱਲ ਕੱਢੀ ਜਾਓ ਇਹਦੇ ਕਿਹੜੇ ਪੈਸੇ ਲੱਗਦੇ ਆ ਇਹ 4 ਦਿਨ ਬੋਲਣਾ ਬਾਅਦ ਚੋ ਇਹ ਤੇ ਪਬਲਿਸਿਟੀ ਦਾ ਸਟੈਂਟ ਜੇ ਆ ਕੇ ਚੱਲਣ ਡਿਆ ਵਾ ਡਰਾਮਾ ਜਾਂ ਨਵੇਂ ਸ਼ੁਰੂ ਹੋਇਆ ਵਾ ਤੇ ਮੇਰੇ ਹਿਸਾਬ ਨਾਲ ਇਹ ਡਰਾਮੇ ਜੇ ਪੰਜਾਬ 'ਚ ਬੰਦ ਕਰਨੇ ਚਾਹੀਦੇ ਆ ਸਰਕਾਰ ਨੂੰ ਵੀ ਇਹਨਾਂ 'ਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਜਿਹੜੀ ਯਾਰ ਪੰਜਾਬ ਦੇ ਮੁੱਦੇ ਉਤੇ ਅਸਲ ਮੁੱਦਿਆਂ ਤੋਂ ਪਟਕਾ ਹੀ ਦਿੰਦੇ ਜੇ ਤੁਸੀਂ ਚੋਣ ਜਾਬਤਾ ਲੱਗਿਆ ਪੰਜਾਬ ਦੇ ਵਿੱਚ ਕਿੰਨੇ ਮੁੱਦੇ ਆ ਕਿ ਐਸੀਆਂ ਕੈਸੀਆਂ ਇੱਥੇ ਹੋ ਰਿਹਾ ਅੱਜ ਫਰੋਤੀਆਂ ਮੰ ਅੱਜ ਕਿਹੋ ਕਿਹੋ ਜਿਹੇ ਹਾਲਾਤ ਬਣ ਗਏ ਆ ਧਰਮ ਦੇ ਨਾਮ ਤੇ ਰਾਜਨੀਤੀ ਹੋਣ ਈ ਆ ਨੌਜਵਾਨ ਸਾਡੇ ਵਜੇ ਛਾਂ ਧਰਤੀ ਤੇ ਜਾਣ ਡਿਆ ਕਿਸਾਨ ਜਿਹੜੇ ਉੱਤਰਿਆਂ ਦੇ ਬੈਠੇ ਆ ਤੇ ਅੱਜ ਕਿਸੇ ਨੂੰ ਵੀ ਮਤਲਬ ਫੜ ਕੇ ਜਿਹੜਾ ਮਰਜ਼ੀ ਪਰਚਾ ਦੇ ਕੇ ਅੰਦਰ ਦੇ ਦਿੰਦਾ ਵਾ ਮੁੱਦੇ ਬਹੁਤ ਨੇ ਪੰਜਾਬ ਦੇ ਐਸੀਆਂ ਦਾ ਮੁੱਦਾ ਉਹ ਬੀਸਿਆਂ ਦਾ ਮੁੱਦਾ ਘਟ ਗਿਣਤੀਆਂ ਨਾਲ ੱੱਕੇ ਹੋਣ ਡਿਆ ਕਿਹੜਾ ਮੁੱਦਾ ਮੈਂ ਤੁਹਾਨੂੰ ਦੱਸਾਂ ਕਿੰਨੇ ਮੁੱਦੇ ਆ ਇਹਨੇ ਮੁੱਦੇ ਉਹਨਾਂ ਮੁੱਦਿਆਂ 'ਲ ਕਿਸੇ ਦਾ ਧਿਆਨ ਹੀ ਨਹੀਂ ਜੇ ਬਾਹਰੋਂ ਬਿਹਾਰ ਤੋਂ ਯੂਪੀ ਤੋਂ ਆ ਕੇ ਇੱਥੇ ਕੰਮ ਮਿਲਦਾ ਲੋਕਾਂ ਨੂੰ ਉਹ ਕੰਮ ਕਰ ਸਕਦੇ ਆ ਤੇ ਇਹ ਸਾਡੇ ਬੰਦਿਆਂ ਨੂੰ ਕੀ ਕੰਮ ਕਰਦੇ ਹੁੰਦਾ ਇਹ ਕੰਮ ਕਰਦੇ ਹੀ ਨਹੀਂ ਤੇ ਕਿਨੇ ਕਿਨੇ ਪੈਸੇ ਕਰਜ਼ਾ ਚੁੱਕ ਕੇ ਵੱਡੇ ਵੱਡੇ ਵਿਆਹ ਕਰਦੇ ਆ ਤੇ ਬਾਅਦ ਚੋਂ ਐਦਾਂ ਵਿਆਹਾਂ ਚ ਜਲੂਸ ਕਢਾਉਂਦੇ ਆ ਤੇ ਕੀ ਫਾਇਦਾ ਭਰਾਓ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਡੇ ਗੁਰੂਆਂ ਨੇ ਇਹ ਰਸਤਾ ਨਹੀਂ ਸਾਨੂੰ ਵਿਖਾਇਆ ਨਾ ਦੇ ਬਾਬੇ ਨਾਨਕ ਨੇ ਤੁਹਾਡੇ ਵੱਡੇ ਵੱਡੇ ਵਿਆਹ ਵੇਖਣੇ ਆ ਨਾ ਤੁਹਾਡੀਆਂ ਵੱਡੀਆਂ ਵੱਡੀਆਂ ਗੱਡੀਆਂ ਵੇਖਣੀਆਂ ਕੁਰਬਾਨੀਆਂ ਦਿੱਤੀਆਂ ਕੌਮ ਨੇ ਚੜਦੀ ਕਲਾ ਵਾਲੇ ਲੋਕ ਆ ਪੰਜਾਬ ਦੇ ਇਹਨਾਂ ਨੂੰ ਤਮਾਸ਼ੀ ਬੀਨਾ ਦੀ ਕੌਮ ਨਾ ਬਣਾਓ ਅੱਜ ਬਹੁਤ ਜਲੂਸ ਨਿਕਲ ਗਿਆ ਮੀਡੀਆ ਦੀ ਬਦੌਲਤ ਪੰਜਾਬ ਦਾ ਬਹੁਤ ਜਲੂਸ ਨਿਕਲ ਗਿਆ ਬਾਹਰ ਕਿ ਆ ਵੇਖੋ ਕੀ ਬਣ ਰਿਆ ਜੀ ਪਤਾ ਨਹੀਂ ਕਿੱਡਾ ਕ ਵੱਡਾ ਕੋਈ ਐਡਾ ਮਸਲਾ ਹੀ ਨਹੀਂ ਐਵੇਂ ਚੁੱਕ ਕੇ ਉਹਨੂੰ ਵਾਈਡਾ ਹਾਈਪ ਦੇਤੀ ਤੇ ਜੇ ਤੁਹਾਨੂੰ ਇੰਨਾ ਹੀ ਮਤਲਬ ਫਿਕਰ ਹੈ ਨਾ ਪੰਜਾਬ ਦੀਆਂ ਕੁੜੀਆਂ ਦਾ ਤੇ ਚਲੋ ਫਿਰ ਮੇਰੇ ਨਾਲ ਤੁਹਾਨੂੰ ਬੱਸ ਸਟੈਂਡ ਤੇ ਲੈ ਕੇ ਜਾਵਾਂ ਉੱਥੇ ਕੀ ਬਣਦਾ ਹੋਟਲਾਂ ਦੇ ਬਾਹਰ ਚਲੋ ਫਿਰ ਤੁਹਾਨੂੰ ਲੈ ਕੇ ਜਾਵਾਂ ਯੂਨੀਵਰਸਿਟੀਆਂ ਸਕੂਲਾਂ ਦੇ ਬਾਹਰ ਜਿੰਨਾਂ ਕੋ ਫੀਸ ਨਹੀਂ ਦਿੱਤੀ ਜਾਂਦੀ ਉੱਥੇ ਕੀ ਬਣਦਾ ਤੁਸੀਂ ਯਾਰ ਨਵੇਂ ਕੰਮ ਇੱਕ ਕੁੜ ਉਦੋਂ ਕਿੱਥੇ ਸੁੱਤੇ ਹੋ ਜਦੋਂ ਤੁਸੀਂ ਉਥੇ ਵੱਲੇ ਹਸਪੀਟਲ ਕੁੜੀ ਦੀ ਮੌਤ ਹੋ ਗਈ ਸੀ ਆਈਐਸ ਦੀ ਤਿਆਰੀ ਕਰਨੀ ਸੀ ਕੀ ਉਹ ਗਰੀਬ ਬੱਚੀ ਸੀ ਤਾਂ ਨਹੀਂ ਤੁਸੀਂ ਉਦੋਂ ਕੋਈ ਖਲੋਤਾ ਤੇ ਤੁਹਾਡਾ ਚੈਨਲ ਤੇ ਤੁਸੀਂ ਸਾਰੇ ਵੀਰ ਉਥੇ ਹੀ ਸੀਗੇ ਉਦੋਂ ਕਿੰਨਾ ਗਏ ਆਗੇ ਸੀ ਤੇ ਅੱਜ ਇਹ ਲੋਕ ਐਡੀ ਕੱਲ ਨੂੰ ਐ ਖਿੱਚ ਕੇ ਕਰਨ ੜਾ ਇਹ ਫਰਜ਼ੂਲ ਦੀਆਂ ਗੱਲਾਂ ਐ ਤੇ ਨਹੀਂ ਧਿਆਨ ਦੇਣਾ ਚਾਹੀਦਾ ਜਿਹੜੇ ਵਾਲਾ ਜੀ આરોਪ ਐ ਵੀ ਲਾਏ ਜਾ ਰਹੇ ਨੇ ਕਿ ਉਸਨੇ ਦਾਰੂ ਪੀਤੀ ਹੋਈ ਸੀ ਤੇ ਦਾਰੂ ਤੋਂ ਬਾਅਦ ਹੀ ਇਹ ਜਿਹੜੀ ਬਹਿਸ ਚੱਲੀ ਆ ਤਾਂ ਦਾਰੂ ਤੋਂ ਬਾਅਦ ਹੀ ਪੀਣ ਤੋਂ ਬਾਅਦ ਹੀ ਬਹਿਸ ਹੁੰਦੀ ਆ ਤਾਂ ਫਿਰ ਵੀ ਮੁੱਦਾ ਬਣਾਇਆ ਜਾਂਦਾ ਕਿਵੇਂ ਦੇਖਦੇ ਹੋ ਜੀ ਉਸਨੇ ਦਾਰੂ ਪੀਤੀ ਐ ਬਹਿਸ ਹੋਈ ਐ ਜਾਂ ਮੁੰਡੇ ਨੇ ਦਾਰੂ ਪੀਤੀ ਹੋਈ ਐ ਦੋਨਾਂ ਦੇ ਜਾਂਦੇ ਦਾਰੂ ਪੀਤੀ ਹੋਈ ਸੀ ਫਿਰ ਬਹਿਸ ਸ਼ੁਰੂ ਹੋਈ ਭਾਜੀ ਦੋਵਾਂ ਦੀ ਗਲਤੀ ਕੋਈ ਮੈਂ ਤੁਹਾਨੂੰ ਦੱਸਿਆ ਵੀ ਇਹ ਕੋਈ ਮੁੱਦਾ ਹੈਗਾ ਹੀ ਨਹੀਂ ਆ ਇਹ ਵਿਆਹਾਂ ਵਿੱਚ ਕਿਹੜਾ ਵਿਆਹ ਜਿੱਥੇ ਇਦਾਂ ਚੱਲ ਜਾਂਦਾ ਜਿੱਥੇ ਸ਼ਰਾਬ ਚੱਲੀ ਉੱਥੇ ਇਹ ਕੰਮ ਹੋਣੇ ਠੀਕ ਹੈ ਮੈਂ ਤੇ ਉਹ ਕੁੜੀ ਨੂੰ ਬੇਨਤੀ ਕਰੂੰ ਕਿ ਤੂੰ ਕੋਈ ਹੋਰ ਕੰਮ ਕਰ ਲੈ ਇਹ ਕੰਮਾਂ ਚ ਵਿਖੋ ਮੈਂ ਤ ਨਹੀਂ ਮੰਨਦਾ ਵੀ ਇਹ ਕੰਮ ਚ ਕੋਈ ਰਿਸਪੈਕਟ ਦਿੰਦੇ ਆ ਸਮਾਜ ਦੇ ਵਿੱਚ ਬਹੁਤ ਸਾਰੇ ਕੰਮ ਨੇ ਜਿਦੇ ਨਾਲ ਇੱਜ਼ਤ ਮਿਲਦੀ ਆ ਤੇ ਜਦੋਂ ਤੁਸੀਂ ਕਹਿੰਦੇ ਜੇ ਵੀ ਆ ਸਾਡੇ ਨਾਲ ਇਦਾਂ ਹੋ ਗਿਆ ਇਦਾਂ ਲੋਕਾਂ ਦੀ ਸਿਫਤੀ ਲੈਣ ਲਈ ਕੁਝ ਵੀ ਕਹੀ ਜੋ ਤੇ ਲੋਕ ਸਭ ਜਾਣਦੇ ਆ ਕੁਝ ਫੇਸਬੁਕ ਵਿਦਵਾਨ ਕਮਰਿਆਂ ਚ ਬਹਿ ਕੇ ਗੱਡੀਆਂ ਚ ਬਹਿ ਕੇ ਕਮੈਂਟ ਲਿਖ ਦਿੰਦੇ ਆ ਕਮੈਂਟ ਲਿਖਣੇ ਸੌਖੇ ਆ ਗਰਾਊਂਡ ਲੈਵਲ ਤੇ ਕੰਮ ਕਰਨਾ ਬੜਾ ਔਖਾ ਵਾ ਕਿਉਂਕਿ ਉੱਥੇ ਬਹਿ ਕੇ ਵੱਡੀਆਂ-ਵੱਡੀਆਂ ਗੱਪਾਂ ਮਾਰਨੀਆਂ ਉਹ ਬਹੁਤ ਹਾਦ ਤੱਕ ਜਿਹੜੀਆਂ ਹਨ ਉਹ ਉੱਥੇ ਤੱਕ ਹੀ ਰਹਿ ਜਾਂਦੀਆਂ ਜੇ ਤੁਸੀਂ ਹਕੀਕਤ ਹੀ ਵਾਕਿਆ ਵੇਖਣੀ ਆ ਨਾ ਤੇ ਜਾ ਕੇ ਉਹ ਲੁਧਿਆਣੇ ਵੇਖੋ ਵੀਰ ਮਿੰਟੂ ਜਿਹੜਾ ਵਾ ਉਹਨੇ ਕਿਦਾਂ ਉਹ ਸੇਵਾ ਕਰਦਾ ਭਰਾਵਾਂ ਦੀ ਭੈਣਾਂ ਦੀ ਕਿੰਨੇ ਇਹੋ ਜੇ ਹੋਰ ਸੰਸਥਾਵਾਂ ਬਹੁਤ ਆ ਤੇ ਉੱਥੇ ਜਾ ਕੇ ਵੇਖੋ ਪੀਓ ਵਿਚਾਰੇ ਕਿਦਾਂ ਘਰਾਂ ਦੇ ਘਰੋਂ ਜੜੇ ਆ ਤੇ ਕੀ ਕੁਝ ਵੰਡਿਆ ਤੇ ਤੁਸੀਂ ਅੱਜ ਇੱਕ ਕੁੜੀ ਨੂੰ ਲੈ ਕੇ ਪੰਜਾਬ ਦਾ ਐਡਾ ਮੁੱਦਾ ਬਣਾਤਾ ਵੀ ਤੁਹਾਨੂੰ ਪੰਜਾਬ ਦੇ ਸਾਰੇ ਮੁੱਦੇ ਫਿੱਕੇ ਲੱਗਣ ਦਾ ਮਨੂੰ ਜਿਹੜੇ ਹਲਾ ਜੀ ਪਿਛਲੇ ਦਿਨਾਂ ਸੀ ਮੈਂ ਇੰਟਰਵਿਊ ਕੀਤੀ ਹੈ ਕੀਰਤਨੀਆਂ ਸੀ ਹੁਣ ਆਟੋ ਚਲਾ ਰਹੇ ਨੇ ਮਜਬੂਰੀ ਦੇ ਵਿੱਚ ਉਹ ਆਂਦੇ ਜੀ ਸਾਨੂੰ ਵਿਆਹਾਂ ਦੇ ਵਿੱਚ ਬੁਲਾਉਂਦੇ ਨੇ ਜਦੋਂ ਸਾਰੀ ਭੇਟਾ ਨਹੀਂ ਪੂਰੀ ਦਿੱਤੀ ਜਾਂਦੀ ਪਰ ਵੱਡੇ ਵੱਡੇ ਆਰਟਿਸਟ ਬੁਲਾਉਣ ਲਈ ਵੱਡੇ ਵੱਡੇ ਸੱਭਿਆਚਾਰ ਬੁਲਾਉਣ ਵਾਸਤੇ ਅਸੀਂ ਪੈਸੇ ਲਟਾ ਦਿੰਦੇ ਹਾਂ ਉਤੋਂ ਦੀ ਪੈਸੇ ਲਟਾਉਂਦੇ ਆ ਪਰ ਜਿਹੜੇ ਸਾਡੇ ਕੀਰਤਨੀਆਂ ਨੇ ਲਾਵਾ ਪੜਦੇ ਨੇ ਉਹਨਾਂ ਨੂੰ ਭੇਟਾ ਨਹੀਂ ਦਿੱਤੀ ਜਾਂਦੀ ਪੂਰੀ ਪੂਰੀ ਕਿਵੇਂ ਦੇਖਦੇ ਜਦੋਂ ਜੀ ਖੰਡਪੱਟ ਸਾਹਿਬ ਕਰਾਉਂਦੇ ਨਾ ਪਹਿਲਾਂ ਤੇ ਕਰਾਉਂਦੇ ਕਿ ਸੁਖਨਵੀਰ ਸਾਹਿਬ ਦਾ ਜੇ ਕੋਈ ਕਹੇ ਚ ਹੁੰਦਾ ਸ਼ਰਦਾ ਤੋਂ ਕਰਾ ਲੈਂਦਾ ਬਾਬੇ ਨੂੰ ਉਹਦੇ ਪੈਸੇ ਬਾਬੇ ਦੇ ਪੈਸੇ ਤੁਹਾਨੂੰ ਚੇਤੇ ਆ ਗਏ ਤੇ ਸੱਭਿਆਚਾਰ ਗਰੁੱਪ ਨੂੰ ਤੁਸੀਂ ਕਹਿ ਦਿੰਦੇ ਕੁੜੀਆਂ ਵਧੀਆ ਚਾਹੀਦੀਆਂ ਪੈਸੇ ਭਾਵੇਂ ਵੱਧ ਲੈ ਲਈ ਇਹ ਨਹੀਂ ਵੇਖਣਾ ਪੈਸੇ ਲਿਉਣੇ ਕਿੱਥੋਂ ਆ ਪੈਸੇ ਵੱਧ ਲੈ ਲਈ ਉਦੋਂ ਡਿਮਾਂਡਾਂ ਵੱਡੀਆਂ ਵੱਡੀਆਂ ਕਰਨਗੇ ਤੇ ਸਾਡੇ ਵਿਆਹ ਦੇ ਵਿੱਚ ਲੋਕੀ ਵੇਖਣ ਉੱਥੇ ਸਾਡੀਆਂ ਮਾਵਾ ਭੈਣਾ ਵੀਰ ਭਰਾ ਸਾਰੇ ਹੁੰਦੇ ਆ ਸੀ ਕੀ ਬੱਚਿਆਂ ਨੂੰ ਸਿਖਾਉਣ ਦੇ ਆ ਤੇ ਉੱਥੇ ਜਿਹੜੀ ਤੁਸੀਂ ਕੀਰਤਨੀਆਂ ਦੀ ਗੱਲ ਕੀਤੀ ਗੁਰੂ ਘਰ ਦੇ ਕੀਰਤਨੀ ਜਿਹੜੇ ਆ ਉਹਨਾਂ ਨੂੰ ਇਹ ਪਾਟੇ ਨੋਟ ਚੜਾ ਦਿੰਦੇ ਆ ਤੇ ਉਹਨਾਂ ਦੇ ਪੈਸਿਆਂ ਤੋਂ 1000 2000 ਰੁਪਏ ਤੋਂ 500 ਤੋਂ ਵੀ ਲੜ ਪੈਂਦੇ ਆ ਓ ਯਾਰ ਕੋਈ ਸ਼ਰਮ ਕਰੋ ਰੱ ਕੁਛ ਨਹੀਂ ਨਾਲ ਜਾਣਾ ਸਭ ਇੱਥੇ ਰਹਿ ਜਾਣਾ ਵਾ ਇੱਜ਼ਤ ਕਰਿਆ ਕਰੋ ਗੁਰੂ ਘਰ ਦੇ ਕੀਰਤਨੀਆਂ ਦੀ ਸ੍ਰੀ ਭਾਈ ਸਾਹਿਬ ਨੇ ਮੈਨੂੰ ਇਹ ਵੀ ਦੱਸਿਆ ਜੀ ਆਂਦੇ ਸਾਡੇ ਵਿਆਹ ਆਲੇ ਆਉਂਦੇ ਨੇ ਹਵਲੀ ਜੀ ਬੋਲਦੇ ਨੇ ਜੀ ਬਾਬਾ ਜੀ ਜਲਦੀ ਜਲਦੀ ਲਾਵਾਂ ਪੜੋ ਅਸੀਂ ਸਟੇਜ ਤੇ ਜਾਣਾ ਜੇ ਹੋਰ ਵੀ ਬੜੇ ਸਾਨੂੰ ਸੱਭਿਆਚਾਰ ਆਲੇ ਬੈਠੇ ਨੇ ਉਸ ਤਰ੍ਹਾਂ ਦੇ ਜਮ ਨੇ ਜਿਹੜੇ ਨਮਟਾਉਣੇ ਨੇ ਇਹ ਕਿਵੇਂ ਦੇਖਦੇ ਹੋ ਚੀਜ਼ ਤੇ ਜਦੋਂ ਬੰਦਾ ਮਰ ਜਾਂਦਾ ਉਦੋਂ ਵੀ ਜਲਦੀ ਜਲਦੀ ਨਮਟਾਉਂਦੇ ਹੁੰਦੇ ਕਹਿੰਦੇ ਚੁੱਕੇ ਛੁੱਟੇ ਦਾ ਕੀ ਕੰਮ ਆ ਜਾਇਦਾਤਾ ਉਹਦੀਆਂ ਰੱਖ ਲੈਂਦੇ ਲੀੜੇ ਕੱਪੜੇ ਨਹਿਰਾਂ ਸੁੱਟ ਦਿੰਦੇ ਆ ਤੇ ਇਹ ਜਲਦੀ ਜਲਦੀ ਨਿਭ ਵੇਖੋ ਜੋ ਬੀਜਣਾ ਉਹ ਵੜਣਾ ਪੈਣਾ ਰੱਬ ਦਾ ਖੌਫ ਕਰੋ ਭਰਾਓ ਗੁਰੂਆਂ ਪੀਰਾਂ ਪਗੰਬਰਾਂ ਦੀ ਧਰਤੀ ਆ ਕੁਝ ਤੇ ਲਿਆਜ ਕਰੋ ਯਾਰ ਕਿੱਡਾ ਵੱਡਾ ਇਤਿਹਾਸ ਸਾਡੇਆਂ ਕਿਡੀਆਂ ਵੱਡੀਆਂ ਵਿਰਾਸਤਾਂ ਸਾਡੀਆਂ ਤੇ ਆ ਸਾਡਾ ਕਲਚਰ ਹੈਗਾ ਜਿਹੜਾ ਨਵਾਂ ਹੀ ਸਾਡੇ ਤੇ ਥੋਪੀ ਜਾਂਦੇ ਨਾ ਸਾਡਾ ਕਲਚਰ ਹੈ ਇਹਨਾਂ ਕੋਈ ਗੱਲ ਨਾ ਬਾਤ ਕਿੱਡੀ ਕੀ ਮਤਲਬ ਕੋਈ ਹੈਗਾ ਜਿਹੜਾ ਵਾਕਿਆ ਤੁਸੀਂ ਗੱਲ ਕੀਤੀ ਗੁਰੂ ਘਰ ਦੇ ਵਜ਼ੀਰਾਂ ਦੀ ਕੀਰਤਨੀਆਂ ਦੀ ਉਹ ਬਿਲਕੁਲ ਭਾਜੀ ਸੱਚ ਆ ਅੱਜ ਕੱਲ ਬੜਾ ਬੁਰਾ ਹਾਲ ਜੇ ਉਹਨਾਂ ਦੀ ਸਾਰ ਲੈਣੀ ਬਣਦੀ ਆ ਜਿਹੜੇ ਵਿਚਾਰੇ ਉਹਨਾਂ ਦੇ ਬੱਚੇ ਆ ਉਹਨਾਂ ਦੇ ਭੁੱਖ ਦਾ ਸੋਚਣਾ ਬਣਦਾ ਅਸਲ ਸਿੰਧੀ ਸਾਨੂੰ ਉਹਨਾਂ ਨਾਲ ਚਾਹੀਦੀ ਆ ਆ ਥੋੜੀ ਵੀ ਆ ਮਤਲਬ ਤੁਸੀਂ ਨਿਚਾਰਾ ਕਰਕੇ ਲੜਾਈਆਂ ਕਰੀ ਜਾਓ ਤੇ ਉਹਨਾਂ ਨੂੰ ਚੁੱਕ ਚੁੱਕ ਕੇ ਵਿਖਾਈ ਜਾਓ ਤੇ ਉੱਥੇ ਉਹਨੇ ਆ ਕਹਤਾ ਫਲਾਣੇ ਨੇ ਇਹ ਕਿਹੜਾ ਕੰਮ ਜੋ ਕੰਮ ਆ ਇਹ ਕੋਈ ਮੈਂ ਨਹੀਂ ਮੁੱਦਾ ਮੰਨਦਾ ਇਹਨੂੰ ਮੁੱਦਾ ਹੈਗਾ ਨਾ ਕੋਈ ਸਿਆਣਾ ਬੰਦਾ ਇਹਨੂੰ ਮੰਨਦਾ ਇਹਦੇ ਮੀਡੀਆ ਸਿਰਫ ਉਹਨ ਵਿਊ ਲੈਣ ਦੇ ਲਈ ਆ ਡਰਾਮਾ ਜਾਂ ਨਵਾਂ ਹੀ ਚੱਲ ਉਹਦੇ ਘਰ ਮੈਕ ਚੁੱਕਦੇ ਚੱਲ ਉਹਦੇ ਘਰ ਜਿਹੜਾ ਮਰਜੀ ਚੈਨਲ ਬਣਾ ਲੈਂਦਾ ਚੱਲ ਉਹ ਯਾਰ ਛੱਡੋ ਕੋਈ ਕੰਮਕਾਰ ਕਰ ਲਓ ਹੋਰ ਤੁਹਾਨੂੰ ਦਿਦਾ ਨਹੀਂ ਬਸ ਸਟੈਂਡ ਤੇ ਜਾ ਕੇ ਵੇਖਿਆ ਕਰੋ ਕਿੰਨੀ ਕਿੰਨੀ ਟ੍ਰੈਫਿਕ ਆ ਕਿਤੇ ਪਾਣੀਆਂ ਦਾ ਹਾਲ ਵੇਖ ਤੇ ਕਿਤੇ ਵੇਖੋ ਤੁਸੀਂ ਵੀ ਜੈਂਟਾ ਨੇ ਕਿਦਾਂ ਪੰਜਾਬ 'ਚ ਕਿਹੜੇ-ਕਿਹੜੇ ਖੋਲੇ ਕਿਸੇ ਗਰੀਬ ਦੀ ਛੱਤ ਵੇਖ ਲਓ ਪੈਣ ਵਾਲੀ ਹੈਗੀ ਆ ਕਿਸੇ ਬੱਚੇ ਨੂੰ ਪੜ੍ਹਾਓ ਕਿਸੇ ਹਸਪਤਾਲ 'ਚ ਜਾ ਕੇ ਕਿਸੇ ਲੋੜਵੰਦ ਦੀ ਮਦਦ ਕਰਦੋ ਤੇ ਆਹ ਕਿਹੜਾ ਨਵਾਂ ਹੀ ਡਰਾਮਾ ਜਿਹਾ ਸ਼ੁਰੂ ਕਰਤਾ ਜੀ ਬੱਸ ਜੀ ਮੈਂ ਨਹੀਂ ਮੰਨਦਾ ਵੀ ਕੋਈ ਮੁੱਦਾ ਹੈਗਾ ਇਹ ਫਜ਼ੂਲ ਦੀਆਂ ਸਟੋਰੀਆਂ ਕ੍ਰੀਏਟ ਕੀਤੀਆਂ ਉਹ ਸਾਡੇ মিডিਆ ਨੇ ਹੀ ਕੀਤੀਆਂ ਹੋ ਸਕਦਾ ਤੁਹਾਨੂੰ ਕਮੈਂਟਾਂ ਦੇ ਵਿੱਚ ਬਹੁਤ ਕਮੈਂਟਸ ਆਉਣੇ ਨੇ ਕੀ ਸੋਚਦੇ ਹੋ ਨਾ ਬਾਰੇ ਵੀ ਮੈਂ ਤੁਹਾਨੂੰ ਦੱਸਿਆ ਉੱਥੇ ਲਿਖੀ ਜਾਣਾ ਜਾਂ ਗੱਲ ਸਾਹਮਣੇ ਕਰ ਲੈਣਾ ਆਣ ਕੇ ਫੇਰ ਵੀ ਇਹ ਤੇ ਅੱਗੇ ਵੀ ਤੁਹਾਨੂੰ ਦੱਸਿਆ ਫੇਸਬੁੱਕ ਵਿ ਜਦੋਂ ਸਾਹਮਣੇ ਆ ਕੇ ਗੱਲ ਕਰੀਏ ਫਿਰ ਹੁੰਦੀ ਹੈ ਫਜ਼ੂਲ ਦੀਆਂ ਗੱਲਾਂ ਤੇ ਮੈਨੂੰ ਯਕੀਨ ਕਰਦਾ ਮੈਂ ਤਾਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲਾ ਬੰਦਾ ਵਾਂ ਤੇ ਗਰਾਊਂਡ ਲੈਵਲ ਤੇ ਹੀ ਕੰਮ ਕਰਨਾ ਚਾਹੀਦਾ ਜੇ ਤੁਸੀਂ ਵਾਕਿਆ ਪੰਜਾਬ ਨੂੰ ਪਿਆਰ ਕਰਦੇ ਹੋ ਨਾ ਭਰਾਓ ਤੇ ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ ਕਿ ਇਹ ਤੁਹਾਡੇ ਪਰਿਵਾਰ ਨੂੰ ਔਰ ਤੁਹਾਡੇ ਕਲਚਰ ਨੂੰ ਸ਼ੋਭਾ ਦਿੰਦੀਆਂ ਚੀਜ਼ਾਂ ਚੋ ਅੱਜ ਹੋਣ ਡੀਆਂ ਇਹ ਬਿਲਕੁਲ ਪੰਜਾਬ ਦੇ ਗੈਸਟ ਆ ਵਾਜੀ ਤਾਂ ਇਹ ਨੇ सोनू ਜੰਡਿਆਲਾ ਜੀ ਜਿਹੜੇ ਕਿ ਸਮਾਸਥੇਵੀ ਨੇ ਤੇ ਹਮੇਸ਼ਾ ਹੀ ਇਹੋ ਜਿਹੇ ਮੁੱਦਿਆਂ ਤੇ ਆਪਣੀ ਆਵਾਜ਼ ਬੁਲੰਦ ਕਰਦੇ ਨੇ ਉੱਥੇ ਜਿਹੜਾ ਜੀ ਅੱਜ ਦੀ ਮੀਡੀਆ ਦਾ ਹਾਈਲਾਈਟ ਬਣੀ ਹੋਈ ਆ ਹੈਡਲਾਈਨ ਬਣੀ ਹੋਈ ਉਸ ਮੁੱਦੇ ਤੇ ਵੀ ਇਹਨਾਂ ਨੇ ਜਿਹੜੀ ਆ ਰਾਜ ਕੀ ਉਹਨਾਂ ਨੂੰ ਲਾਨਤਾ ਪਾਈਆਂ ਨੇ ਜਿਹੜੇ ਤਾਂ ਪਹਿਲਾਂ ਡੀਜੇ ਵਾਲੇ ਜਾਂ ਸੱਭਿਆਚਾਰ ਵਾਲੇ ਬੁਲਾਉਂਦੇ ਨੇ ਤੇ ਬਹੁਤ ਸਾਰੇ ਪੈਸੇ ਇਹਨਾਂ ਦੇ ਲਟਾਉਂਦੇ ਨੇ ਅਤੇ ਸਾਨੂੰ ਸਿਹਤ ਲੈਣ ਦੀ ਲੋੜ ਹੈ ਜੇ ਅਸੀਂ ਜਿਹੜਾ ਉਹਨਾਂ ਪਰਿਵਾਰਾਂ ਦੀ ਸੁਣਵਾਈ ਕਰੀਏ ਜਿਨ੍ਹਾਂ ਨੂੰ ਲੋੜ ਹੈ ਸੱਚੀ ਦੇ ਵਿੱਚ ਲੋੜ ਹੈ ਜਿਸ ਪਰਿਵਾਰ ਨੂੰ ਲੋੜਵੰਦ ਪਰਿਵਾਰ ਨਹੀਂ ਉਹਨਾਂ ਦੀ ਬਾਹ ਫੜਨ ਦੀ ਲੋੜ ਹੈ ਤਾਂ ਮੈ